ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇਸ ਵੀਡੀਓ ਦੇ ਵਿੱਚ। ਮੌਸਮ ਵਿਭਾਗ ਵੱਲੋਂ ਜੀ ਅਗਲੇ ਤਿੰਨ ਘੰਟਿਆਂ ਲਈ ਅਲਰਟ ਜਾਰੀ ਕੀਤੇ ਗਏ ਨੇ ਪੰਜਾਬ ਦੇ ਵਿੱਚ ਔਰ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ ਕਿਹੜੇ ਖੇਤਰਾਂ ਦੇ ਵਿੱਚ, ਅੱਜ ਦੇਖਦੇ ਹਾਂ। ਸਭ ਤੋਂ ਪਹਿਲਾਂ ਜੀ ਤੁਸੀਂ ਇਹ ਸਕਰੀਨ ਦੇ ਉੱਤੇ ਪੋਸਟ ਦੇਖ ਰਹੇ ਹੋ ਜਿਹੜੀ ਕਿ ਮੌਸਮ ਵਿਭਾਗ ਨੇ ਪਾਈ ਹੈ ਤੇ ਇਹਨਾਂ ਖੇਤਰਾਂ ਨੂੰ ਜਿਹੜਾ ਆ ਅਲਰਟ ਕੀਤਾ ਗਿਆ ਜੀ। ਲਹਿਰਾ ਗਾਗਾ, ਸੁਨਾਮ, ਸੰਗਰੂਰ, ਧੁਰੀ, ਮਲੇਰਕੋਟਲਾ, ਮੂਣਕ, ਪਾਤੜਾਂ, ਸਮਾਣਾ, ਪਟਿਆਲਾ, ਨਾਭਾ, ਰਾਜਪੁਰਾ, ਡੇਰਾਬੱਸੀ, ਸ਼੍ਰੀ ਫਤਿਹਗੜ੍ਹ ਸਾਹਿਬ, ਅਮਲੋਹ ਅਤੇ ਲੁਧਿਆਣਾ ਪੂਰਬੀ ਦੇ ਕੁਝ ਖੇਤਰ ਔਰ ਦੂਜੇ ਪਾਸੇ ਸਮਰਾਲਾ, ਮੋਰਿੰਡਾ ਅਤੇ ਰੋਪੜ ਸਾਈਡ ਕੁਝ ਖੇਤਰ ਜੀ, ਡੇਰਾਬੱਸੀ, ਮੋਹਾਲੀ ਸਾਈਡ। ਸੋ ਇਹ ਜਿਹੜੇ ਖੇਤਰ ਨੇ ਜੀ, ਇਹਨਾਂ ਖੇਤਰਾਂ ਦੇ ਵਿੱਚ ਅਗਲੇ ਜਿਹੜੇ ਦੋ ਘੰਟੇ ਹੋਣਗੇ, ਤੀਹ ਚਾਲੀ ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਪਲੱਸ ਗਰਜ ਚਮਕ ਦੇ ਨਾਲ ਜਿਹੜੇ ਮੀਂਹ ਦਸਤਕ ਦੇਣਗੇ ਅਤੇ ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਆ ਇਹ ਤੁਸੀਂ ਦੇਖ ਹੀ ਸਕਦੇ ਹੋ ਜਿਹੜੇ ਰਡਾਰ ਦੇ ਵਿੱਚ ਸ਼ੋਅ ਹੋ ਰਿਹਾ ਹੈਗਾ। ਸੋ ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਤਕੜੀ ਪਹੁੰਚ ਰਹੀ ਹੈ ਅਤੇ ਮੀਂਹ ਜਿਹੜੇ ਆ ਦਸਤਕ ਦੇ ਸਕਦੇ ਨੇ। ਸੋ ਇਹਨਾਂ ਦੇ ਨਾਲ ਲੱਗਦੇ ਖੇਤਰ ਜਿਹੜੇ ਹਰਿਆਣੇ ਦੇ ਆ ਜੀ, ਉਹਨਾਂ ਖੇਤਰਾਂ ਦੇ ਵਿੱਚ ਵੀ ਅਲਰਟ ਜਾਰੀ ਕੀਤੇ ਗਏ ਨੇ, ਇਹ ਵੀ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। ਸਕਰੀਨ 'ਤੇ ਦੇਖ ਸਕਦੇ ਹੋ ਰੋਹਤਕ, ਝਾਂਸੀ, ਕਰਨਾਲ, ਗੋਹਾਣਾ, ਜੁਲਾਣਾ, ਸਫੀਦੋਂ, ਪਾਣੀਪਤ, ਜੀਂਦ, ਕੈਥਲ ਅਤੇ ਇਹਨਾਂ ਖੇਤਰਾਂ ਦੇ ਵਿੱਚ ਵੀ ਜਿਹੜੇ ਨਾਲ ਲੱਗਦੇ ਜਿਹੜੇ ਪੰਜਾਬ ਦੇ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਤੇਜ਼ ਰਫ਼ਤਾਰ ਹਵਾਵਾਂ ਦੇ ਨਾਲ ਮੀਂਹ ਜਿਹੜੇ ਆ ਪਹੁੰਚ ਰਹੇ ਆ। ਸੋ ਇਹਨਾਂ ਖੇਤਰਾਂ ਨੂੰ ਅਲਰਟ 'ਤੇ ਰਹਿਣ ਲਈ ਕਿਹਾ ਗਿਆ ਜੀ। ਅਤੇ ਦੁਪਹਿਰ ਦੋ ਵਜੇ ਤੱਕ ਇਹ ਪੋਸਟ ਹੈ ਜਿਹੜੀ ਵੈਲਿਡ ਹੈ, ਯਾਨੀ ਕਿ ਦੋ ਵਜੇ ਤੋਂ ਪਹਿਲਾਂ ਪਹਿਲਾਂ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਸਤਕ ਦੇ ਜਾਣਗੇ। ਹਲਕੇ ਤੋਂ ਦਰਮਿਆਨੇ ਲੈਵਲ 'ਤੇ ਮੀਂਹ ਪੈਣਗੇ ਔਰ ਤੇਜ਼ ਰਫ਼ਤਾਰ ਹਵਾਵਾਂ ਜਿਹੜੀਆਂ ਨੇ ਚੱਲ ਸਕਦੀਆਂ ਨੇ। ਸੋ ਇਹਨਾਂ ਖੇਤਰਾਂ ਦੇ ਜਿੱਥੋਂ ਤੁਸੀਂ ਬਿਲੋਂਗ ਕਰਦੇ ਹੋ, ਤੁਹਾਡੇ ਖੇਤਰ ਵਿੱਚ ਮੌਸਮ ਦਾ ਕੀ ਹਾਲ ਹੈ, ਕਮੈਂਟ ਦੇ ਵਿੱਚ ਜ਼ਰੂਰ ਆਪਣੀ ਕਮੈ ਜਿਹੜਾ ਤੁਹਾਡਾ ਕਮੈਂਟ ਹੈ ਸਾਂਝਾ ਕਰਕੇ ਜਾਣਾ ਜੀ। ਅਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਜੋ ਵੀ ਤਾਜ਼ਾ ਅਪਡੇਟ ਆਉਂਦੀਆਂ ਰਹਿਣਗੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਜੁੜੇ ਰਹੋ ਚੈਨਲ ਦੇ ਨਾਲ, ਧੰਨਵਾਦ ਜੀ, ਸ਼ੁਕਰੀਆ।